ਫ਼ੌਜੀ ਚੌਂਕ ਬਠਿੰਡਾ ਵਿਖੇ ਸਥਾਪਿਤ ਇਹ ਬੁੱਤ ਨਾਇਬ ਸੂਬੇਦਾਰ ਨੰਦ ਸਿੰਘ ਦਾ ਹੈ, ਜੋ ਕਿ ਦੂਜੇ ਵਿਸ਼ਵ ਯੁੱਧ ਦੌਰਾਨ ਜਾਪਾਨੀ ਫੌਜਾਂ ਵੱਲੋਂ ਕਬਜ਼ਾਏ ਗਏ ਮਿਆਂਮਾਰ ਦੇ ਕੁਝ ਹਿੱਸੇ ਛੁਡਵਾਉਣ ਲਈ ਸੈਨਾ ਦੀ ਇੱਕ ਟੁਕੜੀ ਦੀ ਅਗਵਾਈ ਕਰ ਰਹੇ ਸੀ। ਇਸ ਮੁਹਿੰਮ ਦੌਰਾਨ ਉਹਨਾਂ ਨੇ ਆਪਣੇ ਪੱਟ ਤੇ ਗੋਲੀ ਖਾ ਕੇ ਪਹਿਲਾ ਮੋਰਚਾ, ਫਿਰ ਮੋਢੇ ਤੇ ਚਿਹਰੇ ਤੇ ਫੱਟ ਖਾ ਕੇ ਦੂਜਾ ਤੇ ਜ਼ਖਮੀ ਹਾਲਤ ਵਿੱਚ ਇਕੱਲਿਆਂ ਅੱਗੇ ਵਧਦਿਆਂ ਲਗਾਤਾਰ ਤੀਜਾ ਮੋਰਚਾ ਵੀ ਫਤਿਹ ਕੀਤਾ। ਉਹਨਾਂ ਦੇ ਬੁਲੰਦ ਹੌਸਲੇ, ਫੌਲਾਦੀ ਇਰਾਦਿਆਂ ਨੂੰ ਸਲਾਮ ਕਰਦਿਆਂ ਉਹਨਾਂ ਨੂੰ ਬਰਤਾਨਵੀ ਸਰਕਾਰ ਨੇ ਉਸ ਵੇਲੇ ਦੇ ਸਰਵਉੱਚ ਬਹਾਦਰੀ ਪੁਰਸਕਾਰ ਵਿਕਟੋਰੀਆ ਕਰਾਸ ਨਾਲ ਨਿਵਾਜਿਆ। ਅਜਿਹੇ ਮਹਾਨ ਸ਼ੂਰਵੀਰ ਸ਼ਹੀਦਾਂ ਦੀ ਯਾਦਗਾਰ ਦੇ ਕੋਲ ਲੰਘਦਿਆਂ ਸਾਡਾ ਸਿਰ ਉਹਨਾਂ ਪ੍ਰਤੀ ਗਰਵ ਅਤੇ ਸਨਮਾਨ ਨਾਲ ਝੁਕ ਜਾਂਦਾ ਹੈ। ਜੈ ਹਿੰਦ।